ਬਲਬੀਰ ਥਾਣੇਦਾਰ ਹਾਏ ਹਾਏ! ਬਲਬੀਰ ਥਾਣੇਦਾਰ ਹਾਏ ਹਾਏ! ਬਲਬੀਰ ਥਾਣੇਦਾਰ ਹਾਏ ਹਾਏ! ਬਲਬੀਰ ਥਾਣੇਦਾਰ ਹਾਏ! ਥਾਣੇਦਾਰ ਹਾਏ! ਬਲਬੀਰ ਥਾਣੇਦਾਰ ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ।
ਨਾਮ ਦੱਸ ਕੇ ਕੀ ਲੋੜ ਪੈ ਗਈ ਅੱਜ ਥਾਣੇ ਦੇ ਬਾਹਰ ਧਰਨਾ ਲਾਉਣਾ ਪਿਆ?
ਜੈ ਭਗਵਾਨ ਵਾਲਮੀਕੀ ਜੀ। ਮੈਂ ਗੁਰਮੀਤ ਸਿੰਘ ਬੌਬੀ ਵੇਰਕਾ, ਪੰਜਾਬ ਚੇਅਰਮੈਨ ਅੰਬੇਦਕਰ ਸਮਾਜ ਦਲ ਤੋਂ। ਜਿਸ ਤਰ੍ਹਾਂ ਕਿ ਅੱਜ ਤੋਂ ਕੁਝ ਹਫ਼ਤੇ 10 ਦਿਨ ਪਹਿਲੇ ਸਾਡੇ ਭਗਵਾਨ ਵਾਲਮੀਕੀ ਸੰਘਰਸ਼ ਦਲ ਦੇ ਪ੍ਰਧਾਨ ਮੋਹਤਬਰ ਆ ਵਿਕਾਸ ਗਿੱਲ ਨੌਸ਼ਹਿਰੇ ਤੋਂ, ਉਹ ਇੱਕ ਕੁਲਬੀਰ ਸਿੰਘ ਥਾਣੇਦਾਰ ਆ, ਉਹਨਾਂ ਕੋਲ ਕੋਈ ਮੈਟਰ 'ਚ ਆਏ ਸੀ। ਉਸ ਟਾਈਮ ਤੇ ਵੀ ਨਾ ਉਹਨਾਂ ਨੇ ਡਰਿੰਕ ਕੀਤੀ ਸੀ ਤੇ ਉਹਨਾਂ ਨੇ ਸਾਡੇ ਜਿਹੜੇ ਮੋਹਤਬਰ ਉਹਨਾਂ ਨਾਲ ਬਦਸਲੂਕੀ ਔਰ ਗਲਤ ਲੈਂਗੁਏਜ, ਗਲਤ ਜਿਹੜੀ ਲੈਂਗੁਏਜ ਆਪਣੀ ਯੂਜ਼ ਕੀਤੀ ਆ। ਚਲੋ, ਉਸ ਟਾਈਮ ਤੇ ਸਾਡੇ ਪੰਜਾਬ ਪ੍ਰਧਾਨ ਹੈ ਭਗਵਾਨ ਵਾਲਮੀਕੀ ਸੰਘਰਸ਼ ਦਲ ਤੋਂ ਸਾਹਿਬ ਸਿੰਘ ਨੌਸ਼ਹਿਰਾ, ਇਹਨਾਂ ਨੇ ਉੱਚੇ ਜਿਹੜੇ ਅਧਿਕਾਰੀ ਆ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਕਿ ਤੁਹਾਡੇ ਥਾਣੇਦਾਰ ਨੇ ਇਹ ਮਿਸਅੰਡਰਸਟੈਂਡਿੰਗ ਸਾਡੇ ਨਾਲ ਕੀਤੀ ਹੈ। ਚਲੋ, ਕਿਸੇ ਕਰਕੇ ਆਪਾਂ ਫਿਰ ਦੁਬਾਰਾ ਗੱਲ ਉਸ ਨੂੰ ਨੋਟਿਸ ਜ਼ਿਆਦਾ ਨਹੀਂ ਲਿਆ ਹੈਗਾ। ਪਰ ਅੱਜ ਕਿਸੇ ਹੋਰ ਮੈਟਰ 'ਚ ਸਾਡੇ ਮੋਹਤਬਰ ਏਐਸਆਈ ਰਣਜੀਤ ਸਿੰਘ ਆ, ਉਹਨਾਂ ਕੋਲ ਆਏ ਆ, ਜਦ ਕਿ ਉਹੀ ਜਿਹੜਾ ਹੈਗੇ ਆ ਕੁਲਬੀਰ ਸਿੰਘ ਉੱਥੇ ਪ੍ਰੈਜ਼ੈਂਟ ਸੀ ਮੌਕੇ ਤੇ, ਹੁਣ ਵੀ ਅੰਦਰ ਹੀ ਆ, ਡਰਿੰਕ ਕੀਤੀ ਹੋਈ ਉਹਨਾਂ ਨੇ। ਅੰਦਰੋਂ ਆਪਾਂ ਬਾਹਰ ਆਣ ਨਹੀਂ ਦਿੱਤਾ, ਉੱਥੇ ਭਜਾਉਣ ਲੱਗੇ ਸੀ ਅਫਸਰ, ਪਰ ਆਪਾਂ ਅੰਦਰ ਹੀ, ਸਾਡੇ ਮੋਹਤਬਰਾਂ ਨੇ ਅੰਦਰ ਹੀ ਇਹਨੂੰ ਮਤਲਬ ਕਵਰ ਕੀਤਾ ਹੋਇਆ ਵਾ। ਹਾਂ ਹਾਂ, ਬਿਲਕੁਲ ਬਿਲਕੁਲ। ਅੱਜ ਉਹਨੇ ਲੈਂਗੁਏਜ ਦੇ ਨਾਲ ਨਾਲ ਸਾਡੇ ਮੋਹਤਬਰਾਂ ਨੂੰ ਗਲਤ ਇਸ਼ਾਰੇ ਜਿਹੜੇ ਹੱਥ ਨਾਲ ਕੀਤੇ ਆ ਤੇ ਔਰ ਗਲਤ ਲੈਂਗੁਏਜ ਯੂਜ਼ ਕੀਤੀ ਆ। ਅੱਗੋਂ ਸਾਨੂੰ ਅੰਦਰ ਦੇ ਮੁਲਾਜ਼ਮ ਕਹਿੰਦੇ ਆ ਜੀ ਉਹ ਮੈਂਟਲੀ ਅਪਸੈਟ ਹੈ, ਉਹ ਦਿਮਾਗੀ ਪਰੇਸ਼ਾਨ ਆ। ਜੇ ਉਹ ਦਿਮਾਗੀ ਪਰੇਸ਼ਾਨ ਹੈ ਤੇ ਭਾਈ ਉਹਨੂੰ ਘਰ ਬਿਠਾਇਆ ਜਾਵੇ। ਇੱਥੇ ਲੋਕੀ ਤਾਂ ਪਹਿਲਾਂ ਹੀ ਇੱਥੇ ਦੁਖੀ ਆਂਦੇ ਆ ਤੇ ਇੱਥੇ ਆ ਕੇ ਆਪਾਂ ਜਲੀਲ ਥੋੜਾ ਹੋਣਾ ਇਹਨਾਂ ਕੋਲ ਹੋਰ।
ਮਤਲਬ ਕਿ ਡਿਊਟੀ ਦੇ ਦੌਰਾਨ ਦਾਰੂ?
ਬਿਲਕੁਲ ਬਿਲਕੁਲ, ਜਾ ਕੇ ਹੁਣੇ ਕੋਈ ਅਫਸਰ ਆਵੇ ਤੇ ਕਰਾਵੇ ਮੁਲਾਹਜ਼ਾ, ਜੇ ਗਲਤ ਅਸੀਂ ਪਾਏ ਜਾਣ ਸਾਡੇ ਤੇ ਕਾਰਵਾਈ ਕੀਤੀ ਜਾਵੇ ਤੇ ਜੇ ਉਹ ਪਾਇਆ ਗਿਆ ਤੇ ਕਾਨੂੰਨੀ ਕਾਰਵਾਈ ਠੋਕ ਕੇ ਕਰਨ ਫਿਰ।
ਹੁਣ ਤੱਕ ਕੋਈ ਅਫਸਰ ਤੁਹਾਨੂੰ?
ਹਾਲੇ ਤੱਕ ਕੋਈ ਵੀ ਨਹੀਂ ਆਇਆ ਜੇ। ਅਸੀਂ ਬਸ ਹੋਰ 15-20 ਮਿੰਟ ਵੇਟ ਕਰ ਰਹੇ, ਜਥੇਬੰਦੀਆਂ ਸਾਡੀਆਂ ਆ ਰਹੀਆਂ। ਧੂਣਾ ਸਾਹਿਬ ਟਰਸਟ ਤੋਂ ਸਾਡੇ ਵੱਡੇ ਭਾਜੀ ਮਨਜੀਤ ਸਿੰਘ ਵੀ ਇੱਥੇ ਪਹੁੰਚੇ ਹੋਏ, ਹੋਰ ਕਾਫੀ ਸਾਡੇ ਵੀਰ ਭਰਾ ਵਾ ਅਲੱਗ-ਅਲੱਗ ਜਥੇਬੰਦੀ ਤੋਂ ਹੋਰ ਵੀ ਆ ਰਹੇ ਆ, ਔਰ ਇਹ ਜਲਦ ਦੂਜੇ ਪਾਸੇ ਵੀ ਜਿਹੜਾ ਰੋਡ ਵਾ
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਕਾਰਵਾਈ ਵੇਖੋ ਜੀ, ਇਹ ਕਿ ਜਿਹੜੀ ਦੋ ਵਾਰੀ ਸਾਡੇ ਨਾਲ ਚੰਗੇ ਵਾਰ ਮੋਹਤਬਰਾਂ ਨਾਲ ਹੋ ਚੁੱਕਾ, ਆਮ ਪਬਲਿਕ ਨਾਲ ਕੀ ਹੁੰਦਾ? ਮੈਂਟਲੀ ਅਪਸੈਟ ਹੈ, ਦਾਰੂ ਪੀ ਕੇ ਜੇ ਡਿਊਟੀ ਕਰਨੀ, ਸਾਨੂੰ ਇੱਦਾਂ ਦੀ ਡਿਊਟੀ ਨਹੀਂ ਚਾਹੀਦੀ ਜੀ। ਆਪਾਂ ਜਲੀਲ ਹੋਣ ਨਹੀਂ ਆਉਂਦੇ ਇੱਥੇ, ਦੁੱਖ ਲੈ ਕੇ ਆਉਂਦੇ ਆ ਅਸੀਂ, ਆਪਣੇ ਨੂੰ ਜਲੀਲ ਹੋਣ ਨਹੀਂ ਆਉਂਦੇ। ਤੇ ਇੱਥੇ ਜਿਹੜੀ ਬਣਦੀ ਕਾਰਵਾਈ, ਸਸਪੈਂਡ ਕੀਤਾ ਜਾਵੇ ਤੇ ਇੱਥੇ ਬਣਦੀ ਕਾਰਵਾਈ ਕੀਤੀ ਜਾਵੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ। ਜੋ ਜੀ ਅੱਜ ਇੱਥੇ ਆਪਾਂ ਕੋਈ ਮੈਟਰ ਸੀ ਬਾਬਾ ਦੀਪ ਸਿੰਘ ਕਲੋਨੀ ਦਾ, ਇੱਥੇ ਅਸੀਂ ਪਹੁੰਚੇ ਹੋਏ ਹਾਂ ਰਣਜੀਤ ਸਿੰਘ ਜੀ ਨੂੰ, ਥਾਣੇਦਾਰ ਨੂੰ ਮਿਲਣ ਵਾਸਤੇ। ਉਹਦੇ ਸਬੰਧ ਦੇ ਵਿੱਚ ਇਹ ਤੋਂ 8 ਤੋਂ 10 ਦਿਨ ਪਹਿਲਾਂ ਜਿਹੜਾ ਕੁਲਬੀਰ ਸਿੰਘ ਏਐਸਆਈ ਥਾਣੇਦਾਰ ਆ, ਇਹਦੇ ਕੋਲ ਕੋਈ ਦਿਨੇਸ਼ ਨਾਂ ਦਾ ਮੈਟਰ ਸੀ ਸਾਡਾ। ਅਸੀਂ ਆਏ ਆ ਰੱਜਿਆ ਸ਼ਰਾਬ ਨਾਲ ਕੁਰਸੀ ਦੇ ਉੱਤੇ।
ਫੁੱਲ ਆਂਦਾ ਜੀ, ਮੈਂ ਚੱਪਲਾਂ ਪਾਈਆਂ ਔਨ ਡਿਊਟੀ। ਤੇ ਅਸੀਂ ਇਹਨੂੰ ਕਿਹਾ ਵੀ ਸਰ ਆਹ ਕੰਮ, ਇਹਨੇ ਸਾਨੂੰ ਗਾਲੀ ਗਲੋਚ ਕੀਤਾ, ਬਹੁਤ ਜ਼ਿਆਦਾ ਜਿਹੜਾ ਵੱਧ ਘੱਟ ਬੋਲਿਆ, ਜਾਤੀ ਵਿਤਕਰਾ ਇਹਨੇ ਸਾਡੇ ਨਾਲ ਕੀਤਾ, ਜਾਤੀ ਸੂਚਕ ਗਾਲਾਂ ਵੀ ਕੱਢੀਆਂ ਨੇ, ਸਾਨੂੰ ਬਹੁਤ ਮਾੜਾ ਚੰਗਾ ਬੋਲਿਆ। ਤੇ ਅਸੀਂ ਦਰਖਾਸਤ ਦੇ ਦਿੱਤੀ। ਸਾਨੂੰ SHO ਸਾਹਿਬ, ਹਰਪਾਲ ਸਰ, ਕਈ ਉੱਚ ਅਧਿਕਾਰੀ ਸਾਨੂੰ ਅਫਸਰਾਂ ਨੇ ਕਿਹਾ ਵੀ ਚਲੋ ਛੱਡੋ, ਕੋਈ ਗੱਲ ਨਹੀਂ ਆ ਜੀ, ਇਹ ਮੈਂਟਲੀ ਅਪਸੈਟ ਆ, ਇਹ ਠੀਕ ਨਹੀਂ ਰਹਿੰਦਾ, ਇਹ ਇਦਾਂ ਆ ਜੀ, ਉਦਾਂ ਵਾ। ਵੇਖੋ ਸਰ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਵੀ ਜੇ ਮੈਂਟਲੀ ਅਪਸੈਟ ਆ ਜਾਂ ਇਹ ਕੋਈ ਠੀਕ ਨਹੀਂ ਰਹਿੰਦਾ, ਇਹ ਆਪਣੀ ਇਲਾਜ ਕਰਵਾਵੇ, ਇਹ ਆਪਣੇ ਘਰ ਜਾਵੇ, ਆਪਣੇ ਮਹਿਕਮੇ ਨੂੰ ਲਿਖ ਕੇ ਦੇਵੇ ਵੀ ਮੈਂ ਆਪਣੀ ਠੀਕ ਨਹੀਂ ਰਹਿੰਦਾ, ਆਪਣਾ ਮੈਡੀਕਲ ਦੇਵੇ ਆਪਣੇ ਮਹਿਕਮੇ ਨੂੰ ਵੀ ਮੈਨੂੰ ਆਹ ਪ੍ਰੋਬਲਮ ਹੈ, ਆਪਣੇ ਘਰੇ ਰਹੇ। ਵੇਖੋ, ਜੇ ਮੈਂਟਲੀ ਅਪਸੈਟ ਹੈ, ਕੱਲ ਨੂੰ ਕਿਸੇ ਨੂੰ ਇਹ ਵੈਪਨ ਇਹਦੇ ਕੋਲ ਹੈ, ਥਾਣੇਦਾਰ ਆ ਪੱਕਾ, ਜੇ ਇਹਦੇ ਕਿਸੇ ਨੂੰ ਕੋਈ ਗੋਲੀ ਮਾਰ ਦੇਵੇ ਜਾਂ ਕਿਸੇ ਨੂੰ ਇਹ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਿਸਬਿਹੇਵ ਕਰ ਸਕਦਾ ਕਿਸੇ ਨਾਲ।
ਪਰ ਇਸ ਤੋਂ ਪਹਿਲੇ ਵੀ ਤੁਸੀਂ ਕਹਿੰਦੇ ਕਾਫੀ ਵਾਰ
ਹਾਂਜੀ, 8-10 ਵਾਰੀ ਇਹ ਪਹਿਲੇ ਵੀ ਹੋਇਆ ਵਾ। ਉਦੋਂ CCTV video ਸਾਡੇ ਕੋਲ ਪਈਆਂ, ਸਾਰਾ ਕੁਝ ਸਾਡੇ ਕੋਲ ਵੀਡੀਓ ਆਪਣੀਆਂ ਬਣੀਆਂ ਪਈਆਂ।
ਇਹੀ ਪੁਲਿਸ ਮੁਲਾਜ਼ਮ ਨਾਲ ਹੀ ਤੁਹਾਡਾ ਅੱਗੇ ਵੀ ਮਤਲਬ
ਇਹੀ ਹੋਇਆ ਜੀ ਪਹਿਲੇ ਵੀ। ਇਹ ਜਦੋਂ ਆਉਂਦੇ ਆ ਸਾਡੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਦਾ ਜਾਤੀ ਵਿਤਕਰਾ ਰੱਖਦਾ, ਕੀ ਕਰਦਾ ਕੀ ਨਹੀਂ ਕਰਦਾ ਜੀ, ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦਾ ਏ।
ਹੁਣ ਤੁਹਾਨੂੰ ਕੋਈ ਉੱਚ ਅਧਿਕਾਰੀ ਅਜੇ ਤੱਕ ਮਿਲਣ ਆਇਆ ਜੀ?
ਨਹੀਂ, ਅਜੇ ਤੱਕ ਕੋਈ ਨਹੀਂ ਆਇਆ ਜੀ। ਅਸੀਂ 15-20 ਮਿੰਟ ਦੀ ਵੇਟ ਕਰਨੀ ਆ, ਉਸ ਤੋਂ ਬਾਅਦ ਇਹ ਪਰਲੀ ਸਾਈਡ ਵੀ ਬੰਦ ਕਰ ਦੇਣੀ ਆ। ਵੇਖੋ ਜੀ, ਅਸੀਂ ਇੱਥੇ ਜਿਹੜਾ ਕੋਈ ਨੰਗਿਆਂ ਪੈਰਾਂ ਵਾਲਾ ਹੁੰਦਾ ਵਾ, ਉਹਦਾ ਕੀ ਹਾਲ ਕਰਦੇ ਹੋਣਗੇ ਜੀ? ਵੇਖੋ, ਅਸੀਂ ਹੁਣ ਆਪਣੇ ਮੋਹਤਬਰ ਮਹਾਰਾਜ ਦੇ ਸਰੂਪ ਪਾ ਕੇ ਆਉਂਦੇ ਆ, ਸਾਡਾ ਨਹੀਂ ਲਿਹਾਜ਼ ਲੈਂਦੇ, ਤੇ ਇਹ ਅੰਦਰ ਜਿਹੜਾ ਨੰਗਿਆਂ ਪੈਰਾਂ ਵਾਲਾ ਚੱਪਲਾਂ ਵਾਲਾ ਆਉਂਦਾ, ਉਹਦਾ ਕੀ ਕਰਦੇ ਹੋਣਗੇ ਜੀ?
ਤੁਸੀਂ ਇਸ ਮਾਮਲੇ 'ਚ ਕੋਈ ਉੱਚ ਅਧਿਕਾਰੀ ਨਾਲ ਗੱਲਬਾਤ
ਅਸੀਂ ਉੱਚ ਅਧਿਕਾਰੀ ਨਾਲ, ਸਾਡੀ SHO ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਜੀ ਆ ਜਾਏਗਾ। ਅੱਜ ਤੋਂ ਅੱਧਾ ਘੰਟਾ ਹੋ ਗਿਆ, ਕੋਈ ਨਹੀਂ ਜੀ ਇੱਥੇ ਪਹੁੰਚਿਆ ਆ। ਬਾਕੀ ਸਾਡਾ ਜਿਹੜਾ ਧਰਨਾ ਵਾ ਲੰਮੇ ਸਮੇਂ ਤੱਕ ਲੱਗੂਗਾ। ਸਾਡੀਆਂ ਹੋਰ ਵੀ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਆ ਰਹੀਆਂ ਵਾ, ਸਾਡੇ ਹੋਰ ਵੀ ਜਿਹੜੇ ਆ ਮੇਨ ਸੀਨੀਅਰ ਜਿਹੜੇ ਡੇਰੇ ਤੋਂ ਆ।
ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਚਾਹੁੰਦੇ?
ਵੇਖੋ ਜੀ, ਸਾਡੀ ਜਿਹੜੀ ਇਹਨੇ ਜਾਤੀ ਸੂਚਕ ਬੋਲਿਆ, ਬਾਕੀ ਐਸਸੀ ਐਕਟ ਜੋ ਵੀ ਇਹਨੇ ਗਾਲਾਂ ਦਾ ਜੋ ਵੀ ਸਾਡੇ ਬਣਦੀ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਵੇ ਤੇ ਇਹਨੂੰ ਹੁਣੇ ਅਰੈਸਟ ਕੀਤਾ ਜਾਵੇ, ਇਹਦਾ ਮੁਲਾਹਜ਼ਾ ਕਰਾਇਆ ਜਾਵੇ। ਉਸ ਦਿਨ ਵੀ ਸ਼ਰਾਬ ਨਾਲ ਰੱਜਿਆ ਸੀ, ਅੱਜ ਵੀ ਸ਼ਰਾਬ ਨਾਲ ਰੱਜਿਆ ਜੀ।
ਕੀ ਸਮਝਦੇ, ਥਾਣੇ 'ਚ ਸ਼ਰਾਬ ਪੀ ਕੇ ਅਲਾਊਡ ਹੁੰਦਾ?
ਨਹੀਂ ਸਰ, ਅਸੀਂ ਤੇ ਕਹਿੰਦੇ ਜੀ ਨਹੀਂ ਅਲਾਊਡ ਹੁੰਦਾ, ਪਰ ਇਹਨਾਂ ਦੇ ਅੱਗੇ ਵੀ ਅਸੀਂ ਇਹ ਗੱਲ ਕਹੀ।
ਉਹ ਕਹਿੰਦੇ ਤੁਸੀਂ ਵਰਦੀ ਪਾਈ।
ਵਰਦੀ ਪਾਈ ਹੋਈ ਸੀ ਜੀ। ਅਸੀਂ ਇਹੋ ਗੱਲ ਕਹਿੰਦੇ ਆ ਜੀ, ਜੇ ਸ਼ਰਾਬ ਪੀ ਕੇ ਆਂਦੇ ਵੀ ਥਾਣੇ ਆਇਆ, ਅਸੀਂ ਇਹਨੂੰ ਲਾਈਨ ਹਾਜ਼ਰ ਕੀਤਾ। ਵੇਖੋ ਸਰ, ਮੈਂ ਨਹੀਂ ਮੰਨਦਾ ਵੀ ਇਹਨੂੰ ਲਾਈਨ ਹਾਜ਼ਰ ਕੀਤਾ। ਇਹ ਇੱਥੇ ਤੁਰਿਆ ਫਿਰਦਾ ਸਰ, ਅਫਸਰਾਂ ਦੀ ਮਿਲੀ ਭੁਗਤ ਆ। ਮੈਂ ਇਸ ਦੇ ਸਬੰਧ ਦੇ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਤੇ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ ਤੇ ਇਹਦਾ ਤਿੱਖੇ ਤੋਂ ਤਿੱਖਾ ਸੰਘਰਸ਼ ਕੀਤਾ ਜਾਊਗਾ ਜੀ। ਸਾਡੀ ਇਹੀ ਬੇਨਤੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਬਲਬੀਰ ਥਾਣੇਦਾਰ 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 ਮੁਰਦਾਬਾਦ! ਸਦਰ ਥਾਣਾ ਮੁਰਦਾਬਾਦ! ਸਦਰ ਥਾਣਾ ਮੁਰਦਾਬਾਦ! ਸਦਰ ਥਾਣਾ ਮੁਰਦਾਬਾਦ! ਸਦਰ ਥਾਣਾ ਮੁਰਦਾਬਾਦ! ਬਲਬੀਰ ਥਾਣੇਦਾਰ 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 ਮੁਰਦਾਬਾਦ! ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਨੂੰ ਆਪ ਵਿੱਚ ਇੱਕ ਦਾ ਤੁਹਾਡਾ ਵੀ ਆਇਆ, ਇੱਕ ਦਾ ਉਧਰੋਂ ਕੋਈ ਫੋਨ ਆਇਆ ਮੈਨੂੰ ਵੀ ਆਹ ਮਾਮਲਾ ਬਣ ਗਿਆ ਹਨਾ। ਹੁਣ ਗੱਲ ਇਹ ਹੈ ਵੀ ਮੈਂ ਮੁਨਸ਼ੀ ਨੂੰ ਪੁੱਛਿਆ, ਮੁਨਸ਼ੀ ਕਹਿੰਦਾ ਇੱਥੇ ਕੋਈ ਪੁਰਾਣੀ ਕੋਈ ਕਾਗਜ਼ ਪੱਤਰ ਜਿਹੜੇ ਹੋਣੇ ਆ ਥਾਣੇ ਦੇ, ਕਹਿੰਦਾ ਉਹ ਦੇਣ ਦੂਣ ਆਇਆ ਤੇ ਆਹ ਗੱਲਬਾਤ ਆ।
ਪਰ ਚਲੋ ਦੇਣ ਆਇਆ, ਕੋਈ ਗੱਲ ਨਹੀਂ ਆ, ਪਰ ਆ ਕੇ ਤੇ ਫੇਰ ਗੰਦੇ ਇਸ਼ਾਰੇ ਕੀਤੇ, ਮਤਲਬ ਬਣਦਾ ਤਾਈਓ ਤਾਂ ਲਾਇਆ ਵਾ, ਹੋਰ ਆਪਾਂ ਥੋੜਾ ਵੇਖ ਕੇ ਲਾਇਆ ਵਾ।
ਹਾਂ, ਉਹਨੇ ਤੁਸੀਂ ਕੰਪਲੇਂਟ ਦੇ ਦਿਓ ਜੀ, ਕੰਪਲੇਂਟ ਦੇ ਦਿਓ।
ਕੰਪਲੇਂਟ ਭਾਜੀ, ਕਾਰਵਾਈ ਕਰਾਉਣੀ ਪਹਿਲੇ ਵੀ, ਵਾਲੀ ਮਲਾਜਾ ਕਰਾਓ ਪਹਿਲਾਂ, ਪਹਿਲੇ ਨੰਬਰ ਦਾ ਮਲਾਜਾ, ਫੇਰ ਧਰਨਾ
ਮੁਲਾਜ਼ਾ ਕਰਾਓ ਕਿਸੇ ਡਰਿੰਕ ਕੀਤੀ
ਕਿੱਥੇ ਭਾਜੀ ਕੁਲਬੀਰ?
ਚੁੱਕਣਾ ਜੀ। ਅੰਦਰੇ ਭਾਈ
ਬੰਦਾ ਤੁਹਾਡੇ ਨਾਲ।
ਆਓ ਚੱਲੀਏ, ਸਹੀ ਫਿਰ ਅੰਦਰ
ਨਹੀਂ ਨਹੀਂ, ਅਸੀਂ ਧਰਨਾ ਨਹੀਂ ਉੱਧਰ
ਆ ਜਾਓ, ਆ ਜਾਓ,
ਸਭ ਮੰਨੀ ਦੀ ਹੁੰਦੀ ਹੈ।
ਚੁੱਕਣਾ ਭਾਜੀ। ਨਹੀਂ, ਸੌਰੀ, ਮੈਂ ਇਹਨਾਂ ਦੀ ਮੰਨੀ ਨਹੀਂ
ਹੈ ਕਿੱਥੇ ਆ ਉਹ?
ਪਤਾ ਨਹੀਂ
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਵੀ ਮੰਨਦੇ ਆ, ਕੋਈ ਗੱਲ ਨਹੀਂ।
ਹਰ ਗੱਲ ਮੰਨੀ ਇਹਨਾਂ ਦੀ ਮੈਂ ਐਸਐਚਓ ਸਾਹਿਬ ਨਹੀਂ ਮੰਨਦੇ, ਪਰ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢਦੇ।
ਚਲੋ ਆਓ ਆਪਾਂ ਮੇਰੀ ਗੱਲ ਤਾਂ ਸੁਣੋ, ਸੁਣੋ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਵੇਖੋ ਮਸਲਾ ਕੁਲਬੀਰ ਹੁਣਾਂ ਦਾ, ਇਹਨਾਂ ਦਾ
ਗਲਤ ਕਰਨ ਜੇ ਫੇਰ ਬਾਜੀ।
ਭਾਜੀ ਵੇਖੋ ਭਾਜੀ, ਇਹਦਾ ਹੁਣੇ ਮਲਾਜਾ ਕਰੋ, ਅਸੀਂ ਧਰਨਾ ਚੁੱਕ ਦਿੰਦੇ, ਇੱਕ ਦੋ ਬੰਦੇ ਸਾਡੇ ਲੱਗੇ।
ਕੀ ਕਸੂਰ ਆ ਵੀਰਾਂ ਦਾ ਆਪਣਿਆਂ ਦਾ? ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆ ਜਾਓ,
ਫੇਰ ਲਾਓ ਬਾਹਰ ਆ ਕੇ ਲਾਓ,
ਕੋਈ ਤੁਸੀਂ ਆਓ ਇੱਕ ਦੋ ਜਣੇ, ਬਾਕੀ ਲੋਕ
ਆ ਜਾਓ, ਆ ਜਾਓ, ਆਪਾਂ ਵੇਖ ਲੈਂਦੇ,
ਫੇਰ ਬਾਹਰ ਆਣ ਕੇ ਲਾਓ।
ਖਲੋ ਯਾਰ।
ਆ ਜਾਓ, ਆ ਜਾਓ।
ਧਰਨਾ ਲੱਗਾ, ਕੀ ਹੈ ਸਾਰਾ ਮਾਮਲਾ?
ਇਹ ਜੀ ਇਹਨਾਂ ਵੱਲੋਂ ਆਪਣਾ ਜਿਹੜੇ ਭਾਜੀ ਸਾਹਿਬ ਸਿੰਘ ਨੇ, ਨਾਲ ਇਹਨਾਂ ਦੇ ਹੋਰ ਕੁਝ ਇਹਨਾਂ ਦੇ ਸਮਰਥਕ ਨੇ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਕਿਸੇ ASI ਨੇ ਇਹਨਾਂ ਦੇ ਨਾਲ ਜਿਹੜਾ ਵਾ ਬਦਸਲੂਕੀ ਕੀਤੀ ਹੈ, ਉਹਦੇ ਬਾਰੇ ਸਾਰਾ ਜਾਂਚ ਪੜਤਾਲ ਕਰਕੇ ਜੋ ਵੀ ਹੈ ਲੋੜੀਂਦੀ ਕਾਰਵਾਈ ਕੀਤੀ ਜਾਵੇ।
ਸਰ, ਉਹ ਕਹਿੰਦੇ ਵੀ ਸ਼ਰਾਬ ਪੀ ਕੇ ਡਿਊਟੀ ਦੇ ਉੱਤੇ ਹਾਜ਼ਰ ਸੀ।
ਉਹਦੇ ਬਾਰੇ ਕਰ ਲੈਂਦੇ ਜੀ, ਮੈਂ ਹੁਣੇ ਜਸਟ ਮੌਕੇ ਤੇ ਆਇਆ, ਆਪਾਂ ਸਾਰਾ ਗੱਲਬਾਤ ਕਰਕੇ ਜੋ ਵੀ ਕਲੀਅਰ ਕਰ ਲੈਂਦੇ ਜੀ।
ਜੇ ਮੁਲਾਜ਼ਮ ਦੀ ਗਲਤੀ ਮੰਨੀ ਜਾਏਗੀ ਤੇ ਕਾਰਵਾਈ ਕੀਤੀ ਜਾਏਗੀ।
ਉਹਦੇ ਬਾਰੇ ਸਾਰਾ ਜੋ ਆਪਣਾ ਕਲੀਅਰ ਕਰਦੇ, ਜੋ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਹੁਣ ਧਰਨਾ ਪ੍ਰਦਰਸ਼ਨ ਇਹਨਾਂ ਦਾ ਵੱਲੋਂ ਚੁੱਕਿਆ ਜਾ ਰਿਹਾ ਜੀ।
ਉਹਦੇ ਬਾਰੇ ਦੇਖੋ ਜੀ, ਜਦੋਂ ਮੈਂ ਪਹੁੰਚਿਆ ਤੁਹਾਡੇ ਸਾਹਮਣੇ ਹੀ ਆ, ਤੁਰਿਆ ਹੀ ਆਇਆ, ਕੋਈ ਨਹੀਂ, ਕਰਦੇ ਗੱਲਬਾਤ ਜੀ, ਕਰਦੇ ਸਾਰਾ।
ਠੀਕ ਹੈ।